ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਨਵੀਂ ਵੀਡੀਓ, ਨਵੇਂ ਵਲੌਗ ਤੇ ਨਵੇਂ Gurdwara ਸਾਹਿਬ ਦੇ ਵਿੱਚ ਆਏ ਆ। Gurdwara ਸਾਹਿਬ ਦਾ ਨਾਮ Gurdwara ਸ਼੍ਰੀ ਤਾੜੀ ਸਾਹਿਬ, ਜਿੱਥੇ Gurdwara ਸਾਹਿਬ ਦਾ ਤਾੜੀ ਸਾਹਿਬ Gurdwara ਸਾਹਿਬ। ਇਹਦੇ ਵਿੱਚ ਆਪਾਂ ਭਾਈ ਸਾਹਿਬ ਕੋਲ ਪੂਰਾ ਇਤਿਹਾਸ ਸੁਣਾਂਗੇ Gurdwara ਸਾਹਿਬ ਦਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ Gurdwara ਸਾਹਿਬ ਦਿਖਾਵਾਂਗੇ ਪੂਰਾ। Gurdwara ਦਿਖਾਉਣ ਤੋਂ ਬਾਅਦ ਫਿਰ ਤੁਹਾਨੂੰ ਭਾਈ ਸਾਹਿਬ ਕੋਲੋਂ ਗੁਰੂ ਘਰ ਦਾ ਇਤਿਹਾਸ ਸੁਣਾਂਗੇ ਪੂਰਾ। ਆਓ ਤੁਹਾਨੂੰ Gurdwara ਸਾਹਿਬ ਦਿਖਾ ਦਈਏ ਪੂਰਾ। ਜੋ ਪਿੱਛੇ ਇਮਾਰਤ ਬਣੀ ਆ, ਇਹ ਨਵੀਂ ਇਮਾਰਤ ਬਣੀ ਆ ਇਹ Gurdwara ਸਾਹਿਬ ਦੀ। ਜੋ ਮੇਨ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਬਿਰਾਜਮਾਨ ਨੇ, ਉਧਰਲੀ ਸਾਈਡ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਆ। ਆਓ ਤੁਹਾਨੂੰ ਉਧਰ ਦਰਸ਼ਨ ਕਰਾਉਂਦੇ ਆ, ਆਜੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਨੇ। ਆਓ ਤੁਹਾਨੂੰ ਇੱਥੇ ਦਰਬਾਰ ਦੇ ਅੰਦਰ ਪੂਰੇ ਦਰਸ਼ਨ ਕਰਾਉਂਦੇ ਆ, ਨਾਲੇ ਆਪ ਨੂੰ ਨਮਸਕਾਰ ਕਰਦੇ ਆ। ਆਜੋ। ਸਤਿਨਾਮ ਸ਼੍ਰੀ। ਪਿਆਰੀ ਸਾਧ ਸੰਗਤ ਜੀ, ਇਹ Gurdwara ਸਾਹਿਬ ਆ, ਗੁਰਦੁਆਰਾ ਦਰਬਾਰ ਸਾਹਿਬ- ਦਰਬਾਰ ਹਾਲ ਹੈ ਜਿੱਥੇ Gurdwara Tadi Sahib. ਆਓ ਤੁਹਾਨੂੰ ਪੂਰੇ ਦਰਬਾਰ ਹਾਲ ਦੇ ਦਰਸ਼ਨ ਕਰਾਉਂਦੇ ਆ। ਉਸ ਤੋਂ ਬਾਅਦ ਤੁਹਾਨੂੰ ਉਸ ਪਿੱਪਲ ਦੇ ਦਰਸ਼ਨ ਕਰਾਵਾਂਗੇ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾੜੀ ਮਾਰ ਕੇ ਦੁਸ਼ਮਣਾਂ ਨੂੰ ਵੰਗਾਰਿਆ ਸੀ। ਆਓ ਹੁਣ ਆਪਾਂ ਉਸ ਪਿੱਪਲ ਦੇ ਦਰਸ਼ਨ ਕਰਨ ਜਾਂਦੇ ਹਾਂ। ਆਜੋ। ਕਲਗੀਧਰ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਰਨ ਛੋਹ ਪਾਵਨ ਸਥਾਨ Gurdwara Tadi Sahib ਪਾ ਦਸਵੀਂ ਸ਼੍ਰੀ ਚਮਕੌਰ ਸਾਹਿਬ ਵਿਖੇ ਦਰਬਾਰ ਦੇ ਅੰਦਰ ਸੋਨੇ ਦੀ ਨਕਾਸ਼ੀ ਦੀ ਸੇਵਾ। ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਜੀਵਨ ਸਫਲ ਕਰੋ ਜੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਜਿਸ ਪਿੱਪਲ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪਿੱਪਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਤਾੜੀ ਮਾਰ ਕੇ Gurdwara ਸਾਹਿਬ ਤੋਂ ਗਏ ਸੀਗੇ ਦੁਸ਼ਮਣਾਂ ਨੂੰ ਵੰਗਾਰ ਕੇ। ਸੋ ਇਸ ਪਿੱਪਲ ਦਾ ਇਤਿਹਾਸ, ਇਸ ਗੁਰਦੁਆਰੇ ਦਾ ਇਤਿਹਾਸ ਆਪਾਂ ਭਾਈ ਸਾਹਿਬ ਕੋਲੋਂ ਅੱਗੇ ਸੁਣਾਂਗੇ। ਆਓ ਹੁਣ ਆਪਾਂ ਭਾਈ ਸਾਹਿਬ ਕੋਲ ਚੱਲਦੇ ਹਾਂ ਤੇ Gurdwara ਸਾਹਿਬ ਦਾ ਇਤਿਹਾਸ ਆਪਾਂ ਸੁਣਦੇ ਹਾਂ। ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਦੁਆਰਾ ਤਾੜੀ ਸਾਹਿਬ ਵਿੱਚ ਆਏ ਸੀਗੇ, ਜਿੱਥੇ ਆਪ ਜੀ ਨੂੰ ਭਾਈ ਸਾਹਿਬ ਅ, ਗੁਰੂ ਘਰ ਦਾ ਪੂਰਾ ਇਤਿਹਾਸ ਦੱਸਣਗੇ ਗੁਰਦੁਆਰਾ ਸਾਹਿਬ ਦਾ। ਆਓ ਬਾਬਾ ਜੀ ਨੂੰ ਮਿਲਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਆਪਣੀ ਇਸ ਵੀਡੀਓ ਰਾਹੀਂ ਪੂਰੀ ਸੰਗਤ ਜੋ ਵੀਡੀਓ ਦੇਖ ਰਹੀ ਆ, ਇਹਨਾਂ ਨੂੰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਨਾਲ ਜਾਣੂ ਕਰਵਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ
ਗੁਰੂ ਰੂਪ ਗੁਰੂ ਪਿਆਰੀ ਸਾਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ ਆਪ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦੇ। ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨ ਹੈ। ਜਦੋਂ ਦਸ਼ਮੇਸ਼ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਆਏ ਆ, ਉੱਥੋਂ ਸਭ ਕੁਝ ਤਿਆਗ ਕਰਕੇ ਆਏ ਆ, ਤੇ ਜਦੋਂ ਵਿਛੋੜਾ ਪੈ ਗਿਆ ਸੀ ਪਰਿਵਾਰ ਦਾ, ਉਹ ਤਾਂ ਵਿਛੜਿਆਂ ਨੂੰ ਮੇਲਣ ਵਾਲੇ ਆ। ਇੱਕ ਦੁਨਿਆਵੀ ਤੌਰ ਦੇ ਉੱਤੇ ਆਪਾਂ ਕਹਿ ਦਿੰਦੇ ਆ ਵਿਛੋੜਾ ਪੈ ਗਿਆ, ਪਰ ਜਿਸ ਤਰ੍ਹਾਂ ਦੁਨੀਆ ਜਾਣਦੀ ਹੈ, ਜਦੋਂ ਉਹ ਆਏ ਨੇ ਗੁਰਦੁਆਰਾ ਪਰਿਵਾਰ ਵਿਛੋੜਾ, ਜਿਹਦਾ ਹੁਣ ਨਾਂ ਪੈ ਗਿਆ ਗੁਰਦੁਆਰਾ ਸਾਹਿਬ ਦਾ, ਸੰਤ ਕਰਤਾਰ ਸਿੰਘ ਜੀ ਭੈਰੋ ਮਜਰੇ ਵਾਲਿਆਂ ਨੇ ਉਹ ਸਥਾਨ ਜਿਹੜਾ ਪ੍ਰਗਟ ਕੀਤਾ ਸੀ। ਉਸ ਸਥਾਨ ਨੂੰ ਸੰਤ ਕਰਤਾਰ ਸਿੰਘ ਭੈਰੋ ਮਜਰੇ ਵਾਲੇ ਬਾਬਾ ਜੀ ਅਟਕ ਸਾਹਿਬ ਕਿਹਾ ਕਰਦੇ ਸੀ ਵੀ ਇਹ ਅਟਕ ਸਾਹਿਬ ਹੈ, ਪਰਿਵਾਰ ਨਹੀਂ ਗੁਰੂ ਦਾ ਕਦੇ ਵਿਛੜ ਸਕਦਾ। ਉਹ ਇੱਕ ਬਸ ਸਾਨੂੰ ਸੇਧ ਦੇਣ ਵਾਸਤੇ ਇੰਨਾ ਕੌਤਕ ਮਹਾਰਾਜ ਨੇ ਰਚਾਇਆ ਹੈ। ਤੇ ਉਸ ਸਥਾਨ ਦੇ ਉੱਤੇ ਬੜੇ ਬਲ ਦੇ ਨਾਲ, ਬੜੀ ਸਤਿਗੁਰੂ ਦੀ ਕਿਰਪਾ ਨਾਲ ਸੰਤ ਕਰਤਾਰ ਸਿੰਘ ਜੀ ਮਹਾਰਾਜ ਭੈਰੋ ਮਾਜਰੇ ਵਾਲਿਆਂ ਨੇ ਉਸ ਸਥਾਨ ਨੂੰ ਪ੍ਰਗਟ ਕੀਤਾ। ਤੇ ਜਦੋਂ ਮਹਾਰਾਜ ਉਧਰੋਂ ਆਏ, ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਫਤਿਹਗੜ੍ਹ ਸਾਹਿਬ ਚਲੇ ਗਏ, ਤੇ ਵੱਡੇ ਸਾਹਿਬਜ਼ਾਦਿਆਂ ਨਾਲ, ਸਿੰਘਾਂ ਨਾਲ ਦਸ਼ਮੇਸ਼ ਪਾਤਸ਼ਾਹ ਜੀ ਗੜ੍ਹੀ ਦੇ ਵਿੱਚ ਆ ਕੇ ਉਤਾਰਾ ਕੀਤਾ। ਤੇ ਜਦੋਂ ਗੜ੍ਹੀ ਦੇ ਵਿੱਚ ਆਏ ਮਹਾਰਾਜ, ਉੱਥੋਂ ਜਿਸ ਤਰ੍ਹਾਂ ਵੀ ਮੁਗਲ ਹਕੂਮਤ ਸੀ, ਜਦੋਂ ਘੇਰਾ ਪਾਇਆ ਉਹਨਾਂ ਨੇ, ਬਹੁਤ ਬਚਨ ਵਿਲਾਸ ਹੋਏ, ਹੋਰ ਵੀ ਉਹਨਾਂ ਨੇ ਬਚਨ ਕੀਤੇ। ਪਹਿਲਾਂ ਵੀ ਕਸਮਾਂ ਤੋੜੀਆਂ ਸੀਗੀਆਂ ਇਹਨਾਂ ਨੇ ਅਨੰਦਪੁਰ ਸਾਹਿਬ ਵੀ, ਤੇ ਜਦੋਂ ਹੁਣ ਆਏ ਇੱਥੇ ਆ ਕੇ ਵੀ ਬਹੁਤ ਬਚਨ ਕੀਤੇ ਮਹਾਰਾਜ ਨਾਲ ਕਿ ਤੁਸੀਂ ਕਿਲ੍ਹਾ ਛੱਡ ਦੇਵੋ, ਗੜ੍ਹੀ ਨੂੰ ਛੱਡ ਦੇਵੋ, ਪਰ ਮਹਾਰਾਜ ਨੇ ਕਿਹਾ ਵੀ ਨਹੀਂ। ਤੇ ਪਾਤਸ਼ਾਹ ਜੀ ਜਦੋਂ ਗੜ੍ਹੀ ਦੇ ਵਿੱਚ ਆਏ ਤੇ ਉਹਨਾਂ ਨੇ ਬਚਨ ਕੀਤੇ, ਉਹ ਘੱਲਦੇ ਰਹੇ ਆਪਦਿਆਂ ਬੰਦਿਆਂ ਨੂੰ, ਤੇ ਦੂਤ ਜਿਹੜੇ ਹੁੰਦੇ ਆ ਜਿਨ੍ਹਾਂ ਨੂੰ ਕਹਿ ਦਿੰਦੇ ਆ ਆਪਾਂ, ਉਹ ਆ ਕੇ ਉਹ ਬਚਨ ਕਰਦੇ ਸੀ, ਪਰ ਪਾਤਸ਼ਾਹ ਜੀ ਨੇ ਗੜ੍ਹੀ ਨਹੀਂ ਛੱਡੀ। ਮਹਾਰਾਜ ਨੇ ਸ਼ਹਾਦਤਾਂ ਲਈ ਤਿਆਰੀਆਂ ਕਰਤੀਆਂ, ਸਿੰਘਾਂ ਨੂੰ ਬਚਨ ਕਰ ਦਿੱਤੇ ਕਿ ਭਾਈ ਸਿੱਖੋ, ਸਮਾਂ ਆ ਗਿਆ ਹੈ ਗੁਰੂ ਦੇ ਲੇਖੇ ਸਿੱਖੀ ਲਾਉਣ ਦਾ ਤੇ ਸ਼ਹੀਦੀਆਂ ਪਾਉਣ ਦਾ। ਤੇ ਮਹਾਰਾਜ ਨੇ ਕਿਰਪਾ ਐਸੀ ਵਰਸਾਈ, ਚਾਲੀ ਸਿੰਘ ਸਨ, ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸਨ, ਗੁਰੂ ਸਾਹਿਬ ਆਪ ਸਨ, ਮਹਾਰਾਜ ਜੀ ਨੇ ਕੋਈ ਪਰਵਾਹ ਨਾ ਕਰਦਿਆਂ ਹੋਇਆਂ ਆਪਦੇ ਭਝੰਗੀ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ ਨੂੰ ਜੰਗ ਦੇ ਵਿੱਚ ਤੋਰਿਆ ਤੇ ਆਪਣੇ ਪੰਜ ਪਿਆਰੇ ਜੋ ਸਾਜੇ ਸੀ ਉਹਨਾਂ ਵਿੱਚੋਂ ਵੀ ਪਿਆਰਿਆਂ ਨੂੰ ਨਾਲ ਤੋਰਿਆ, ਪੰਜ ਪੰਜ ਸਿੰਘਾਂ ਦਾ ਜੱਥਾ ਬਣਾ ਕੇ। ਸੋ ਸਾਧ ਸੰਗਤ ਜੀ, ਜਦੋਂ ਗੜ੍ਹੀ ਦੇ ਵਿੱਚੋਂ ਜੰਗ ਸਾਰਾ ਸਮਾਪਤ ਹੋ ਗਿਆ, ਸਿੰਘਾਂ ਨੇ ਸ਼ਹੀਦੀਆਂ ਗੁਰੂ ਦੇ ਲੇਖੇ ਸਿੱਖੀ ਨਿਭਾਈ ਤੇ ਉਦੋਂ ਬਾਅਦ ਚ ਪਾਤਸ਼ਾਹ ਜੀ ਜਦੋਂ ਕਹਿੰਦੇ ਵੀ ਮੈਂ ਹੁਣ ਆਪ ਜੰਗ ਦੇ ਵਿੱਚ ਉਤਰਾਂਗਾ, ਤੇ ਸਿੱਖਾਂ ਨੇ ਬਚਨ ਕੀਤਾ ਗੁਰੂ ਦੇ ਪਿਆਰਿਆਂ ਨੇ ਵੀ ਮਹਾਰਾਜ ਆਪ ਜੀ ਜੰਗ ਦੇ ਵਿੱਚ ਨਾ ਉਤਰੋ, ਅਸੀਂ ਸ਼ਹੀਦੀ ਪਾ ਜਾਵਾਂਗੇ ਪਰ ਅਸੀਂ ਆਪਣੀਆਂ ਅੱਖਾਂ ਦੇ ਮੂਹਰੇ ਆਪ ਜੀ ਨੂੰ ਸ਼ਹੀਦ ਹੁੰਦੇ ਨਹੀਂ ਦੇਖ ਸਕਦੇ। ਤੇ ਮਹਾਰਾਜ ਨੇ ਬਚਨ ਕੀਤਾ ਕਿ ਪਿਆਰਿਓ, ਕਿ ਅਸੀਂ ਹੀ ਜੰਗ ਵਿੱਚ ਹੁਣ ਉਤਰਾਂਗੇ ਤੇ ਅਸੀਂ ਹੀ ਮੁਗਲ ਹਕੂਮਤ ਦੇ ਨਾਲ ਲੜਾਂਗੇ। ਪਰ ਪੰਜ ਪਿਆਰੇ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਆਪ ਜੀ ਦਾ ਬਚਨ ਹੈ ਕਿ ਜੋ ਪੰਜ ਸਿੰਘਾਂ ਦਾ ਹੁਕਮ ਮੰਨੇਗਾ ਉਹ ਮੇਰਾ ਸਿੱਖ ਹੈ। ਤੁਸੀਂ ਸਾਨੂੰ ਪੰਜ ਸਿੰਘ ਸਜਾਇਆ ਤੇ ਤੁਹਾਨੂੰ ਹੁਣ ਸਾਡਾ ਹੁਕਮ ਹੈ ਕਿ ਤੁਸੀਂ ਗੜ੍ਹੀ ਦੇ ਵਿੱਚੋਂ ਥੱਲੇ ਜਾ ਕੇ ਜੰਗ ਨਹੀਂ ਲੜਨਾ, ਆਪ ਜੀ ਸਹਿਜ ਸੁਭਾਏ ਇੱਥੋਂ ਨਿਕਲ ਜਾਓ ਤੇ ਅਸੀਂ ਜੰਗ ਦੇ ਵਿੱਚ ਉਤਰਾਂਗੇ। ਤੇ ਪਾਤਸ਼ਾਹ ਨੂੰ ਜਦੋਂ ਉਹਨਾਂ ਨੇ ਬਚਨ ਕੀਤਾ ਤੇ ਪਾਤਸ਼ਾਹ ਜੀ ਨੇ ਉਹਨਾਂ ਪੰਜਾਂ ਪਿਆਰਿਆਂ ਦਾ ਬਚਨ ਮੰਨ ਕੇ ਤੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦਿੱਤਾ। ਭਾਈ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦੇ ਕੇ ਪੰਥ ਨੂੰ ਗੁਰਿਆਈ ਗੱਦੀ ਦਿੱਤੀ। ਆਪ ਤੋਂ ਬਾਅਦ ਉਦੋਂ ਹੀ ਪੰਥ ਨੂੰ ਗੁਰਿਆਈ ਗੱਦੀ ਦੇਤੀ ਸੀਗੀ ਤੇ ਖਾਲਸੇ ਪੰਥ ਕੋਲੋਂ ਗੁਰਿਆਈ ਗੱਦੀ ਆਈ ਸੀ ਜੋ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਗੁਰੂ ਨੇ ਜੋ ਦਸਵੇਂ ਪਾਤਸ਼ਾਹ ਤੋਂ ਬਾਅਦ ਹਨ, ਪਰ ਗੁਰਿਆਈ ਗੱਦੀ ਇਹ ਪੰਥ ਖਾਲਸੇ ਨੂੰ ਬਖਸ਼ੀ। ਪੰਥ ਖਾਲਸੇ ਦੇ ਗੁਰੂ ਹੁਣ ਸਿਰਮੌਰ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਦਸਾਂ ਗੁਰੂਆਂ ਦੀ ਜਾਗਦੀ ਜੋਤ ਹੈ ਭਾਈ। ਜਦੋਂ ਮਹਾਰਾਜ ਕਲਗੀ ਤੋੜਾ ਦੇ ਕੇ ਇੱਥੋਂ ਰਾਤ ਨੂੰ ਗੜ੍ਹੀ ਤੋਂ ਨਿਕਲੇ, ਨਿਕਲਦਿਆਂ ਹੋਇਆਂ ਪਾਤਸ਼ਾਹ ਜੀ ਜਦੋਂ ਇਸ ਸਥਾਨ ਦੇ ਉੱਤੇ ਆਏ, ਉੱਥੇ ਪਿੱਪਲ ਆਪ ਜੀ ਦਰਸ਼ਨ ਕਰ ਸਕਦੇ ਆ ਪਿੱਪਲ ਦੇ, ਤੇ ਪਿੱਪਲ ਦੇ ਦਰਸ਼ਨ ਕਰਿਓ। ਉਸ ਪਿੱਪਲ, ਇਹ ਪਹਿਲਾਂ ਪਿੱਪਲ ਵੱਡਾ ਹੁੰਦਾ ਸੀ, ਉਹ ਤੋਂ ਬਾਅਦ 'ਚ ਜੋ ਰਹਿੰਦੇ ਸੀ ਉਹਨਾਂ ਨੇ ਕੱਟ ਦਿੱਤਾ ਸੀ ਇਸ ਪਿੱਪਲ ਨੂੰ, ਤੇ ਪਰ ਮਹਾਰਾਜ ਦੀ ਕਿਰਪਾ ਨਾਲ ਇਹ ਪਿੱਪਲ ਦੁਬਾਰਾ ਪ੍ਰਗਟ ਹੋ ਗਿਆ, ਇਹ ਵੱਡਾ ਹੋ ਗਿਆ। ਜੇ ਉਹ ਪਿੱਪਲ ਹੁੰਦਾ ਇਹਨੇ ਹੁਣ ਨੂੰ ਬਹੁਤ ਵੱਡਾ ਹੋਣਾ ਸੀ, ਤੇ ਉਸੇ ਜੜ੍ਹਾਂ ਦੇ ਵਿੱਚੋਂ ਇਹ ਦੁਬਾਰਾ ਪ੍ਰਗਟ ਹੋ ਗਿਆ, ਦੁਬਾਰਾ ਨਿਕਲ ਆਇਆ ਪਿੱਪਲ। ਤੇ ਪਾਤਸ਼ਾਹ ਜੀ ਜਦੋਂ ਇਸ ਸਥਾਨ ਦੇ ਉੱਤੇ ਆਏ, ਇੱਥੇ ਖਵਾਜੇ ਮਰਦੂਦ ਦੀਆਂ ਫੌਜਾਂ ਲੱਗੀਆਂ ਸੀਗੀਆਂ, ਸਾਰੀਆਂ ਫੌਜਾਂ ਡਟੀਆਂ ਸੀਗੀਆਂ ਆਪਦੇ ਆਪਦੇ ਪਹਿਰੇ ਦੇ ਉੱਤੇ, ਪਰ ਮਹਾਰਾਜ ਸਵਾ ਲੱਖ ਹੀ ਸੀਗੇ, ਇਕੱਲੇ ਹੀ ਸੀਗੇ। ਜਦੋਂ ਪਾਤਸ਼ਾਹ ਜੀ ਨਿਕਲੇ ਆ, ਮਹਾਰਾਜ ਕਹਿੰਦੇ ਵੀ ਗੜ੍ਹੀ ਦੇ ਵਿੱਚੋਂ ਛੱਡਾਂਗੇ ਗੜ੍ਹੀ ਜ਼ਰੂਰ, ਪਰ ਅਸੀਂ ਕਾਇਰਾਂ ਵਾਂਗੂ ਨਹੀਂ ਜਾਣਾ, ਚੁੱਪ ਚਪੀਤੇ ਨਹੀਂ ਜਾਣਾ, ਅਸੀਂ ਦਹਾੜ ਕੇ ਲੰਘਾਂਗੇ ਸ਼ੇਰ ਦੇ ਵਾਂਗੂ। ਤੇ ਜਦੋਂ ਪਾਤਸ਼ਾਹ ਜੀ ਇੱਥੋਂ ਲੰਘੇ ਆ ਜੀ, ਇਹ ਪਿੱਪਲ ਦੇ ਮੂਹਰੇ ਥੱਲੇ ਪਿੱਪਲ ਦੇ ਖਵਾਜੇ ਮਰਦੂਦ ਦਾ ਤੰਬੂ ਲੱਗਿਆ ਸੀਗਾ। ਉਹ ਜ਼ਿਕਰ ਮਹਾਰਾਜ ਨੇ ਜ਼ਫਰਨਾਮੇ ਦੇ ਵਿੱਚ ਵੀ ਕੀਤਾ ਕਿ ਮਹਾਰਾਜ ਕਹਿੰਦੇ ਜਿਹੜਾ ਖਵਾਜਾ ਮਰਦੂਦ ਸੀ ਔਰੰਗਜ਼ੇਬ, ਉਹ ਤੇਰਾ ਸਾਡੇ ਤੀਰਾਂ ਦੀ ਵਰਖਾ ਤੋਂ ਡਰਦਾ ਹੋਇਆ ਤੇ ਕੰਧ ਦੇ ਪਿੱਛੇ ਲੁੱਕ ਕੇ ਬਚਿਆ ਸੀਗਾ। ਜੇ ਕਿਤੇ ਉਹ ਸਾਡੇ ਤੀਰ ਦੀ ਝਟਪ ਚ ਆ ਜਾਂਦਾ ਤਾਂ ਬਚਦਾ ਨਾ। ਉਹ ਮਰਦੂਦ ਉਸ ਨੂੰ ਤਾਂ ਕਿਹਾ ਸੀ, ਉਹਦਾ ਨਾਮ ਮਹਿਮੂਦ ਸੀ, ਪਰ ਉਹਨੂੰ ਮਰਦੂਦ ਕਿਹਾ ਮਹਾਰਾਜ ਨੇ, ਕਿਉਂਕਿ ਉਹਨੂੰ ਮੁਰਦੇ ਦੀ ਨਿਆਈ ਬਣਾਤਾ ਕਿ ਤੂੰ ਮੁਰਦਾ ਹੈ, ਤੂੰ ਕੰਧ ਦੇ ਪਿੱਛੇ ਬਚਿਆ, ਤੂੰ ਵੱਡਾ ਆਪਣੇ ਆਪ ਨੂੰ ਯੋਧਾ ਅਖਵਾਉਣਾ। ਤੇ ਉਹ ਕੰਧ ਦੇ ਪਿੱਛੇ ਲੁੱਕ ਕੇ ਤੀਰ ਤੋਂ ਬਚਿਆ ਪਾਤਸ਼ਾਹ ਜੀ ਤੋਂ। ਫਿਰ ਪਾਤਸ਼ਾਹ ਜੀ ਇੱਥੇ ਆ ਕੇ ਉਹਦਾ ਤੰਬੂ ਲੱਗਿਆ ਸੀ, ਇਸ ਪਿੱਪਲ ਦੇ ਥੱਲੇ ਮਹਾਰਾਜ ਨੇ ਆ ਕੇ ਤਾੜੀ ਮਾਰੀ। ਜਿਉਂ ਤਾੜੀਆਂ ਮਾਰੀਆਂ ਆ ਕੇ ਪਾਤਸ਼ਾਹ ਜੀ ਨੇ, ਗਰਜਦੇ ਹੋਏ ਬੱਦਲ, ਵਰਖਾ ਹੋਈ, ਹਨੇਰੀ ਚੱਲੀ। ਜਿਹੜੀ ਫੌਜ ਸੀ ਉਹ ਘਾਬਰ ਗਈ, ਇਹਨਾਂ ਦੀ ਮੁਗਲ ਹਕੂਮਤ ਸੀ ਜਿਹੜੀ। ਜਦੋਂ ਉਹ ਘਾਬਰੀ, ਉਹਨਾਂ ਨੂੰ ਸਾਰੇ ਪਾਸੇ ਸਿੰਘ ਹੀ ਦਿਸਣ ਡਹਿ ਪਏ। ਜਦੋਂ ਸਿੰਘ ਦਿਸਣ ਡਹਿ ਪਏ, ਉਹ ਆਪਸ ਦੇ ਵਿੱਚ ਹੀ ਲੜ ਪਏ ਤੇ ਕਿੰਨੇ ਹੀ ਉਹਨਾਂ ਦੇ ਵਿੱਚੋਂ ਮਰ ਮੁੱਕ ਗਏ ਆਪ ਦੇ ਵਿੱਚ ਲੜ ਕੇ। ਤੇ ਜੋ ਸਿੰਘ ਸੀਗੇ ਗੜ੍ਹੀ ਦੇ ਵਿੱਚ ਬਚੇ ਹੋਏ, ਉਹ ਵੀ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਬਾਹਰ ਆ ਗਏ, ਉਹਨਾਂ ਨੂੰ ਕੋਈ ਹਾਨੀ ਨਹੀਂ ਹੋਈ। ਤੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇੱਥੇ ਫਿਰ ਉਹ ਆਪਸੀ ਦੇ ਵਿੱਚ ਹੀ ਲੜ ਕੇ, ਆਪਸ ਦੇ ਵਿੱਚ ਲੜ ਕੇ ਉਹ ਮਰ ਗਏ। ਕਿੰਨੇ ਮਰ ਗਏ, ਕਿੰਨੇ ਰਹਿ ਗਏ। ਤੇ ਖਵਾਜੇ ਮਰਦੂਦ ਨੂੰ ਕੁਛ ਨਹੀਂ ਸੁੱਝਿਆ। ਇਹ ਸਾਰੀਆਂ ਫੌਜਾਂ, ਮੁਗਲ ਫੌਜਾਂ ਜਿੰਨੀਆਂ ਸੀ, ਇਹ ਡਰ ਗਈਆਂ, ਘਾਬਰ ਗਈਆਂ। ਤੇ ਪਾਤਸ਼ਾਹ ਨੇ ਐਸਾ ਕੌਤਕ ਵਰਤਾਇਆ, ਆਪ ਜੀ ਦੇਖ ਰਹੇ ਹੋ। ਸ੍ਰੀ ਚਮਕੌਰ ਸਾਹਿਬ ਜਿੰਨੀ ਪਵਿੱਤਰ ਧਰਤੀ ਕਿਤੇ ਨਹੀਂ ਵੇਖੀ, ਫਤਿਹਗੜ੍ਹ ਸਾਹਿਬ ਵਰਗੀ ਪਵਿੱਤਰ ਧਰਤੀ ਕਿਤੇ ਨਹੀਂ ਵੇਖੀ। ਇਸ ਜਗ੍ਹਾ ਦੇ ਉੱਤੇ ਜੋ ਬੰਦਗੀ ਵਾਲੀਆਂ ਰੂਹਾਂ ਨੇ, ਉਹ ਦੱਸਦੀਆਂ ਨੇ ਕਿ ਭਾਈ ਇੱਥੋਂ ਜੋਤ ਆ ਜਿਹੜੀ ਜਗਦੀ ਆ, ਉਹ ਜੋਤ ਦੇ ਕਿਸੇ ਕਿਸੇ ਨੂੰ ਦਰਸ਼ਨ ਹੁੰਦੇ ਆ। ਤੇ ਉਹ ਜੋਤ ਆ ਜਿਹੜੀ ਬਜ਼ੁਰਗਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੋਏ ਆ। ਉਹ ਜੋਤ ਸਾਰੇ ਗੁਰਦੁਆਰਿਆਂ ਦੇ ਵਿੱਚ ਘੁੰਮਦੀ ਆ, ਸਾਰੇ ਚਮਕੌਰ ਸਾਹਿਬ ਦੇ ਵਿੱਚ ਘੁੰਮਦੀ ਆ ਤੇ ਉਹ ਜੋਤ ਗੁਪਤ ਹੋ ਜਾਂਦੀ ਆ, ਪਰ ਉਹ ਬੰਦਗੀ ਵਾਲੀਆਂ ਰੂਹਾਂ ਨੂੰ ਦਰਸ਼ਨ ਦਿੰਦੀ ਆ। ਪਾਤਸ਼ਾਹ ਨੇ ਇੱਥੋਂ ਤਾੜੀ ਮਾਰ ਕੇ ਜਦੋਂ ਗਏ ਆ ਜੀ, ਉਦੋਂ ਫਿਰ ਇਹ ਮੁਗਲ ਹਕੂਮਤਾਂ ਆਪਸ ਵਿੱਚ ਲੜ ਕੇ ਮਰੀਆਂ। ਉਹ ਤੋਂ ਬਾਅਦ ਚ ਪਾਤਸ਼ਾਹ ਜੀ ਇੱਥੋਂ ਗਏ ਆ ਝਾੜ ਸਾਹਿਬ ਵੱਲ ਨੂੰ। ਪਹਿਲਾਂ ਗਏ ਜੰਡ ਸਾਹਿਬ, ਮਾਛੀਵਾੜੇ ਨੂੰ ਫਿਰ ਚਾਲਾ ਮਾਰਿਆ। ਇਤਿਹਾਸ ਦੇ ਵਿੱਚ ਕੁਝ ਕਹਿ ਦਿੰਦੇ, ਸਿੱਧਾ ਮਾਛੀਵਾੜੇ ਨਹੀਂ ਪਾਤਸ਼ਾਹ ਜੀ ਪਰ ਗਏ। ਮਹਾਰਾਜ ਗਏ ਆ ਇੱਥੋਂ ਜੰਡ ਸਾਹਿਬ ਗੁਰਦੁਆਰੇ, ਜੰਡ ਸਾਹਿਬ ਤੋਂ ਝਾੜ ਸਾਹਿਬ ਗਏ ਆ, ਝਾੜ ਸਾਹਿਬ ਤੋਂ ਫਿਰ ਮਾਛੀਵਾੜਾ ਸਾਹਿਬ ਗਏ ਆ ਪਾਤਸ਼ਾਹ ਜੀ। ਤੇ ਇਸ ਸਥਾਨ ਦੀ ਇਹ ਮਹੱਤਤਾ, ਇਹ ਇਤਿਹਾਸ ਹੈ ਕਿ ਗੁਰੂ ਮਹਾਰਾਜ ਦੀ ਇੱਥੇ ਕਿਰਪਾ ਹੈ ਜੀ, ਬਹੁਤ ਬੇਅੰਤ ਕਿਰਪਾ ਹੈ। ਇੱਥੇ ਬੜੀ ਹੀ ਬੰਦਗੀਆਂ ਵਾਲੀਆਂ ਰੂਹਾਂ ਨੇ ਤਪ ਕੀਤੇ ਆ। ਸੰਤ ਬਾਬਾ ਮਿੱਤ ਸਿੰਘ ਜੀ ਜਥੇਦਾਰ ਹਜੂਰ ਸਾਹਿਬ ਵਾਲੇ ਬਾਬਾ ਮਿੱਤ ਸਿੰਘ ਜੀ ਨੇ ਇਸ ਸਥਾਨ ਦੇ ਉੱਤੇ ਵੀ ਤਪ ਕੀਤਾ ਹੈ। ਚਮਕੌਰ ਸਾਹਿਬ ਦੇ ਵਿੱਚੋਂ ਰਹੇ ਨੇ ਚਾਰ ਸਾਲ ਬਾਬਾ ਮਿੱਤ ਸਿੰਘ ਸਾਹਿਬ ਜੀ। ਤੇ ਇਸ ਸਥਾਨ ਦੀ ਬਹੁਤ ਵੱਡੀ ਮਹੱਤਤਾ ਹੈ। ਉਹ ਪਿੱਪਲ ਦੇ ਥੱਲੇ ਮਹਾਰਾਜ ਨੇ ਤਾੜੀ ਮਾਰੀ ਸੀਗੀ ਤੇ ਇਹ ਸਥਾਨ ਹੈ ਜਿਹੜਾ ਹੁਣ ਤਿਆਰ ਹੋ ਰਿਹਾ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਤੇ ਮਹਾਂਪੁਰਸ਼ ਲੱਗੇ ਹੋਏ ਨੇ ਸੇਵਾ ਦੇ ਵਿੱਚ ਇਸ ਸਥਾਨ ਨੂੰ ਬਣਾਉਣ ਵਾਸਤੇ। ਤੇ ਇਹੋ ਇਤਿਹਾਸ ਹੈ, ਇੱਥੋਂ ਦੀ ਮਰਿਆਦਾ ਹੈ, ਨਿਹੰਗਾਂ ਸਿੰਘਾਂ ਕੋਲੇ ਪੜਾਅ ਹੈ। ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਸੁਰ ਸਿੰਘ ਬਾਬਾ ਅਵਤਾਰ ਸਿੰਘ ਜੀ ਸਾਡੇ ਮੁੱਖ ਨੇ ਜੋ ਜਥੇਦਾਰ ਦਲ ਪੰਥ ਦੇ ਮਹਾਂਪੁਰਸ਼ ਨੇ।
ਉਹਨਾਂ ਦੇ ਹੀ ਨਾਲ ਸਹਿਯੋਗ ਦੇ ਸੇਵਾ ਚੱਲ ਰਹੀ ਆ ਤੇ ਸੰਗਤਾਂ ਜੁੜੀਆਂ ਨੇ। ਦਰਬਾਰ ਸਾਹਿਬ ਨਵੇਂ ਸਜ ਰਹੇ ਆ, ਆਪ ਜੀ ਦਰਸ਼ਨ ਕਰ ਰਹੇ ਹੋ। ਇੱਥੋਂ ਦਾ ਇਤਿਹਾਸ ਇਹ ਹੈ ਕਿ ਮਹਾਰਾਜ ਇੱਥੋਂ ਬਸ ਤਾੜੀ ਮਾਰ ਕੇ ਜਦੋਂ ਗਏ ਆ ਕਿ ਜਿਹੜੀ ਫੌਜ, ਜਿੰਨੀ ਵੀ ਫੌਜ ਲੱਗੀ ਹੋਈ ਸੀਗੀ, ਉਹ ਸਾਰੀ ਆਪਸ ਦੇ ਵਿੱਚ ਲੜੀ ਤੇ ਆਪਸ ਦੇ ਵਿੱਚ ਲੜ ਕੇ ਕਿੰਨੇ ਉਹ ਮਰ ਗਏ। ਪਰ ਪਾਤਸ਼ਾਹ ਜ਼ਿਕਰ ਕਰਦੇ ਆ ਜਫਰਨਾਮੇ ਦੇ ਵਿੱਚ ਕਿ ਜਿਹੜੀ ਫੌਜ ਤੁਸੀਂ ਘੱਲ ਰਹੇ ਆ ਦਸ ਲੱਖ, ਸਾਨੂੰ ਉਹਦਾ ਕੋਈ ਵੀ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਉੱਤੇ ਦਸ ਲੱਖ ਫੌਜ ਚੜ੍ਹ ਕੇ ਆ ਰਹੀ ਆ। ਬਾਕੀ ਫੌਜ ਕਿੰਨੇ ਲੱਖ ਫੌਜ ਪਹਿਲਾਂ ਖੜੀ ਸੀ, ਉਹ ਤੋਂ ਬਾਅਦ 'ਚ ਜਿਹੜੀ ਦਸ ਲੱਖ ਆਈ ਆ, ਉਹ ਮਹਾਰਾਜ ਕਹਿੰਦੇ ਸਾਨੂੰ ਨਹੀਂ ਸੀ ਪਤਾ। ਜਫਰਨਾਮੇ ਵਿੱਚ ਹੁਕਮ ਕਰਦੇ ਆ, ਸਮਝਾਉਣਾ ਕਰਦੇ ਆ ਕਿ ਸਾਨੂੰ ਨਹੀਂ ਸੀ ਪਤਾ ਕਿ ਦਸ ਲੱਖ ਫੌਜ ਸਾਡੇ ਉੱਤੇ ਚੜ੍ਹ ਕੇ ਆ ਰਹੀ ਆ ਭਾਈ। ਪਰ ਮਹਾਰਾਜ ਨੇ ਐਸਾ ਕੌਤਕ ਵਰਤਾਇਆ, ਦੇਖੋ ਚਾਲੀ ਸਿੰਘ ਕਿੱਥੇ ਤੇ ਕਿੱਥੇ ਲੱਖਾਂ ਦੇ ਹਿਸਾਬ ਦੇ ਵਿੱਚ ਫੌਜਾਂ ਸੀਗੀਆਂ, ਤੇ ਉਹ ਲੱਖਾਂ ਦੇ ਹਿਸਾਬ ਦੇ ਵਿੱਚ ਜਿਹੜੀਆਂ ਫੌਜਾਂ ਸੀਗੀਆਂ ਇੱਥੇ ਕੱਟ ਕੇ ਮਰੀਆਂ। ਸਿੰਘਾਂ ਨੇ ਬਚਨ ਕੀਤੇ ਕਿ ਜਦੋਂ ਇੱਥੋਂ ਨੀਹਾਂ ਪੱਟੀਆਂ ਨੇ, ਇਹਨਾਂ ਦੇ ਵਿੱਚੋਂ ਪਿੰਜਰ ਨਿਕਲੇ ਆ। ਹੁਣ ਪਿੰਜਰ ਇੱਥੋਂ ਪੱਟਦੇ ਸੀ, ਇੱਥੋਂ ਨਿਕਲ ਜਾਂਦਾ ਸੀ, ਇੱਧਰੋਂ ਪੱਟਦੇ ਸੀ, ਇੱਥੋਂ ਨਿਕਲ ਜਾਂਦਾ ਸੀ। ਪੁਰਾਣੇ ਬਜ਼ੁਰਗਾਂ ਨੇ ਸੇਵਾ ਕੀਤੀ ਆ, ਲੰਗਰ ਦੀਆਂ ਨੀਹਾਂ ਪੱਟੀਆਂ। ਉਦੋਂ ਵੀ ਇਹ ਜਦੋਂ ਪੱਟਿਆ ਉਹਨਾਂ ਨੇ, ਵਿੱਚੋਂ ਬਹੁਤ ਪਿੰਜਰ ਨਿਕਲੇ ਆ, ਸ਼ਸਤਰ ਬਹੁਤ ਨਿਕਲੇ ਆ। ਇਹ ਸ਼ਸਤਰ ਉਹੋ ਹੀ ਦਰਸਾਉਂਦੇ ਆ, ਉਹ ਸਬੂਤ ਦਿੰਦੇ ਆ ਕਿ ਭਾਈ ਇੱਥੇ ਕੋਈ ਨਾ ਕੋਈ ਜੰਗ ਹੋਇਆ ਤੇ ਸਿੰਘਾਂ ਨੇ, ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਤੇ ਸ਼ਹੀਦਾਂ ਸਿੰਘਾਂ ਨੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਸਿਪਾਹੀ ਆ ਉਹ ਮਾਰੇ ਆ ਭਾਈ। ਇਹ ਇੱਥੋਂ ਦਾ ਇਤਿਹਾਸ ਹੈ। ਕੋਈ ਸੁਣਾਉਂਦੇ ਹੋਏ ਭੁੱਲ ਚੁੱਕ ਹੋਈ ਹੋਵੇ ਤਾਂ ਸਾਧ ਸੰਗਤ ਬਖਸ਼ਣਹਾਰ ਹੈ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਕਿਰਪਾ ਕਰੇ ਪਾਤਸ਼ਾਹ ਜੀ। ਸਾਰੀ ਸੰਗਤ ਨੂੰ ਬੇਨਤੀ ਆ ਕਿ ਦਰਸ਼ਨ ਕਰਕੇ ਜਾਓ, ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ ਵੱਧ ਤੋਂ ਵੱਧ। ਸਮਾਂ ਬੜਾ ਭਿਆਨਕ ਹੈ, gurbani ਦੇ ਨਾਲ ਜੋੜੋ, ਜਿਹੜਾ ਵੱਧ ਤੋਂ ਵੱਧ gurbani ਦਾ ਪ੍ਰਚਾਰ ਹੋਵੇ ਤੇ ਸੱਚੇ ਦੇ ਅਸੀਂ ਲੜ ਲੱਗੀਏ, ਸੱਚੇ ਪਾਤਸ਼ਾਹ ਦੇ ਲੜ ਲੱਗੀਏ ਤੇ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਸਦਾ ਅੰਗ ਸੰਗ ਸਹਾਈ ਹੋ ਕੇ ਰਹੀਏ। ਇਹ ਬੇਨਤੀ ਸਾਰੀ ਚਰਨਾਂ ਦੇ ਵਿੱਚ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ।